ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਮੈਂ ਸੁਮਨ Artistry Sketch ਤੋਂ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਜੋ ਮੈਂ ਸਾਡੀ ਕਾਟਨ ਦੀ ਕਲੈਕਸ਼ਨ ਸੀ, ਉਹਨੂੰ ਬਹੁਤ ਹੀ ਜ਼ਿਆਦਾ ਪਸੰਦ ਕੀਤਾ ਗਿਆ। ਸੋ ਉਹਨਾਂ ਵਿੱਚੋਂ ਕੁਛ ਕੁ ਸੂਟ ਜਿਹੜੇ ਨੇ ਸਿੰਗਲ ਪੀਸ ਐਕਚੁਅਲੀ ਸਾਡੇ ਕੋਲ ਰਹਿ ਚੁੱਕੇ ਨੇ, ਸੋ ਅਸੀਂ ਉਹਨਾਂ ਤੇ ਸੇਲ ਲਗਾ ਰਹੇ ਹਾਂ। ਇਹ ਸਾਰੇ ਦੇ ਸਾਰੇ ਜਿਹੜੇ ਕਾਟਨ ਦੇ ਸੂਟ ਮੈਂ ਅੱਜ ਤੁਹਾਨੂੰ ਦਿਖਾਉਂਗੀ, ਇਹ ਹਜ਼ਾਰ ਦੇ ਨੇ। ਸੋ ਇੱਕ ਹਜ਼ਾਰ ਦੇ ਵਿੱਚ ਤੁਹਾਨੂੰ ਸਾਰੇ ਦੇ ਸਾਰੇ ਪ੍ਰਿੰਟ ਮਿਲ ਜਾਣਗੇ। ਤੇ ਇੱਕ ਚੀਜ਼ ਹੋਰ, ਇਹ ਸਾਰੇ ਦੇ ਸਾਰੇ ਸਿੰਗਲ ਪੀਸ ਨੇ। ਸੋ ਜਿਨ੍ਹਾਂ ਦੀ ਪਹਿਲਾਂ ਪੇਮੈਂਟ ਆ ਜਾਏਗੀ, ਉਹਨਾਂ ਦਾ ਜਿਹੜਾ ਸੂਟ ਆ ਉਹ ਕਨਫਰਮ ਹੋ ਜਾਏਗਾ। ਇਹ ਰਾਮਟੈਕਸ ਦੇ ਸੂਟ ਨੇ, ਬਹੁਤ ਹੀ ਸੋਹਣਾ ਫੈਬਰਿਕ ਆ, ਨਾ ਤਾਂ ਇਹਦਾ ਕਲਰ ਜਾਊਗਾ, ਈਵਨ ਇੰਨੀ ਪਿਆਰੀ ਕਾਟਨ ਆ ਇਹ। ਸੋ ਤੁਹਾਨੂੰ ਕਦੀ ਕੋਈ ਪ੍ਰੋਬਲਮ ਨਹੀਂ ਆਊਗੀ। ਇਹਦਾ ਕਲਰ ਨਹੀਂ ਫੇਂਟ ਹੁੰਦਾ, ਨਾ ਹੀ ਇਹ ਸ਼ਰਿੰਕ ਹੁੰਦੀ ਹੈ। ਸੋ ਐਜ਼ it is ਰਹਿਣਗੇ, ਤੁਸੀਂ ਜਿੱਦਾਂ ਮਰਜ਼ੀ ਇਹਨਾਂ ਨੂੰ ਵੀਅਰ ਕਰ ਸਕਦੇ ਹੋ। ਹਾਂਜੀ, ਪਹਿਲਾ ਪ੍ਰਿੰਟ ਜਿਹੜਾ ਆਪਣਾ ਬਹੁਤ ਹੀ ਪਿਆਰਾ ਬੇਸ ਇਹਦਾ ਜਿਹੜਾ ਆਫ ਵਾਈਟ, ਇਹ ਸਾਡੇ ਕੋਲ ਚਾਰ ਸੂਟ ਸੀ, ਇਹ ਲਾਸਟ ਪੀਸ ਰਹਿ ਗਿਆ। ਹਾਂਜੀ, ਉਸ ਤੋਂ ਨੈਕਸਟ ਇਹ ਵੀ ਸਾਡਾ ਰਾਮਟੈਕਸ ਦਾ ਹੀ ਪ੍ਰਿੰਟ ਆ, ਬਹੁਤ ਹੀ ਪਿਆਰਾ ਪ੍ਰਿੰਟਿੰਗ ਹੋਈ ਹੈ ਇਹਦੀ, ਤੁਸੀਂ ਦੇਖ ਸਕਦੇ ਹੋ, ਕਲਰ ਬਹੁਤ ਹੀ ਪਿਆਰਾ ਇਹ। ਸੋ ਇਹ ਪੰਜ ਪੰਜ ਮੀਟਰ ਦੇ ਸੂਟ ਹੋਣਗੇ ਸਾਰੇ ਤੇ ਸਾਰੇ। ਹਾਂਜੀ, ਸਾਡਾ ਨੈਕਸਟ ਪ੍ਰਿੰਟ ਬਹੁਤ ਹੀ ਸੋਹਣਾ ਪ੍ਰਿੰਟ ਹੈ ਵੀ। ਮੈਂ ਤੁਹਾਨੂੰ ਇੱਕ ਵਾਰ ਖੋਲ ਕੇ ਵੀ ਇਹਦੀ ਲੁੱਕ ਦਿਖਾ ਦਿੰਦੀ ਹਾਂ, ਇਹਦਾ ਤੁਸੀਂ ਦੇਖ ਸਕਦੇ ਹੋ। ਸੋ ਇਹਨੂੰ ਆਪਾਂ ਵਾਈਟ ਬਾਟਮ ਦੇ ਨਾਲ ਵੀ ਬਣਾ ਸਕਦੇ ਹਾਂ। ਹਾਂਜੀ, ਉਸ ਤੋਂ ਨੈਕਸਟ ਜੋ ਕਿ ਬਹੁਤ ਹੀ ਟ੍ਰੈਂਡਿੰਗ ਹੈ, ਬਹੁਤ ਹੀ ਸੋਹਣਾ ਪ੍ਰਿੰਟ। ਈਵਨ ਜੇ ਕਿਸੇ ਨੂੰ ਸ਼ਰਟ ਚਾਹੀਦੀ ਹੈ ਤਾਂ ਉਹ ਸ਼ਰਟ ਵੀ ਬਾਏ ਕਰ ਸਕਦੇ ਨੇ। ਸੋ ਇਹ ਸਾਰੇ ਤੇ ਸਾਰੇ ਸੂਟ ਆਪਣੇ ਕੋਲ ਸਿੰਗਲ ਨੇਗੇ, ਸੋ ਇਹ ਦੁਬਾਰਾ ਨਹੀਂ ਮਿਲਣੇ। ਹਾਂਜੀ, ਬਹੁਤ ਹੀ ਸੋਹਣਾ Pure cotton ਦਾ ਪ੍ਰਿੰਟ ਹੈ ਇਹ। ਇਹ ਬੜੇ ਅਰਚ ਦੇ ਵਿੱਚ ਆ ਜਾਊਗਾ। ਬਹੁਤ ਹੀ ਪਿਆਰਾ ਸ਼ੇਡ ਹੈ, ਸਟੱਫ ਬਹੁਤ ਹੀ ਕੂਲ ਹੈ ਇਹ, ਲਾਈਕ ਜੋ ਆਪਾਂ ਕਹਿ ਦਿੰਦੇ ਆ ਨਾ ਐਕਸਪੋਰਟ ਦੀ ਕਾਟਨ ਆ ਗਈ ਇਹ। ਹਾਂਜੀ, ਨੈਕਸਟ ਪ੍ਰਿੰਟ ਬਹੁਤ ਹੀ ਸੋਹਣਾ। ਹਾਂਜੀ, ਇਸ ਤੋਂ ਨੈਕਸਟ ਪ੍ਰਿੰਟ ਇਹ ਵੀ ਬਹੁਤ ਹੀ ਪਿਆਰਾ, ਇਹ ਵੀ ਐਕਸਪੋਰਟ ਦੀ ਕਾਟਨ ਹੈ, ਬਹੁਤ ਹੀ ਸੌਫਟ ਤੇ ਲਾਈਟ weight fabric ਹੈ ਇਹ। ਸੋ ਫਿਰ ਤੋਂ ਰਾਮਟੈਕਸ ਦੇ ਸੂਟ। ਹਾਂਜੀ, ਆਹ ਆਪਣੀ ਬਾਟਮ ਆਏਗੀ, ਇਹ ਸ਼ਰਟ ਆਏਗੀ, ਪਲੱਸ ਤਿੰਨ ਸੂਟ ਆਪਣੇ ਕੋਲ ਹੀ ਪਏ ਨੇ ਅਲੱਗ-ਅਲੱਗ ਸ਼ੇਡ ਦੇ ਵਿੱਚ। ਸੋ ਇਹ ਸਾਰੇ ਦੀ ਸਾਰੀ ਜਿਹੜੀ ਸੂਟ ਨੇਗੇ ਇਹ ਹਜ਼ਾਰ ਦੇ ਨੇਗੇ। ਜੇਕਰ ਕਿਸੇ ਭੈਣ ਦੇ ਸੂਟ ਜਿਹੜੇ ਇੱਕ ਤੋਂ ਜ਼ਿਆਦਾ ਬਾਏ ਕਰ ਰਹੇ ਨੇ ਤਾਂ ਉਹਨਾਂ ਨੂੰ ਉਹਨਾਂ ਦੀ ਸ਼ਿਪਿੰਗ ਪੇ ਕਰਨੀ ਪੈਣੀ ਆ, ਕਿਉਂਕਿ ਕਾਸਟ ਜ਼ਿਆਦਾ ਹੋ ਜਾਂਦੀ ਹੈਗੀ। ਸੋ ਜਿਨ੍ਹਾਂ ਨੇ ਇੱਕ ਇੱਕ ਸੂਟ ਬਾਏ ਕਰਨਾ, ਉਹਨਾਂ ਦੀ ਸ਼ਿਪਿੰਗ ਜਿਹੜੀ ਉਹ ਫ੍ਰੀ ਹੈਗੀ। ਸੋ ਤੁਸੀਂ ਜਲਦੀ ਤੋਂ ਜਲਦੀ ਬੁਕਿੰਗ ਕਰਵਾ ਕੇ ਆਪਣਾ ਆਰਡਰ ਬੁੱਕ ਕਰਵਾ ਸਕਦੇ ਹੋ, ਸੂਟ ਲੈ ਸਕਦੇ ਹੋ। Thank you.